ਗੁਰਦਾਸਪੁਰ ਦੇ ਕਲਾਨੌਰ 'ਚ ਦੇਰ ਰਾਤ ਡੇਰਾ ਬਿਆਸ ਦੇ ਸਤਸੰਗ ਦੇ ਨੇੜੇ ਇੱਕ ਸਵਿਫਟ ਕਾਰ 'ਚ ਕੁਝ ਹਥਿਆਰਬੰਦ ਲੋਕਾਂ ਦੇ ਆਉਣ ਦੀ ਸੂਚਨਾ ਮਿਲੀ ਹੈ, ਜੋ ਥਾਣਾ ਤਿੱਬੜ 'ਚ ਪੈਂਦੇ ਪਿੰਡ ਵਾਸੀ ਤੋਂ ਕਾਰ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਵਿਅਕਤੀ ਅਮਰੀਕ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਆਪਣੀ ਗੱਡੀ 'ਚ ਭੈਣ ਨੂੰ ਮਿਲਣ ਲਈ ਅਗਵਾਨ ਲਈ ਜਾ ਰਿਹਾ ਸੀ। ਜਦੋਂ ਸਤਸੰਗ ਘਰ ਡੇਰਾ ਬਿਆਸ ਦੇ ਨੇੜੇ ਪਹੁੰਚਿਆ ਤਾਂ ਸਵਿਫਟ ਕਾਰ 'ਚ ਆਏ ਤਿੰਨ ਹਥਿਆਰਬੰਦ ਲੋਕਾਂ ਨੇ ਉਸ ਦੀ ਗੱਡੀ ਨੂੰ ਰੋਕ ਲਿਆ ਅਤੇ ਪਿਸਤੌਲ ਦੀ ਨੋਕ ਤੇ ਗੱਡੀ ਖੋਹ ਕੇ ਦੋਵੇਂ ਗੱਡੀਆਂ ਲੈ ਕੇ ਫਰਾਰ ਹੋ ਗਏ। ਉਧਰ ਐਸਐਚਓ ਰਾਜਬੀਰ ਸਿੰਘ ਨੇ ਦੱਸਿਆ ਹੈ ਕਿ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈ ਕੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਖੇਤਰ 'ਚ ਭਾਰੀ ਮਾਤਰਾ 'ਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ ਅਤੇ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ।
ਇਹ ਮੈਂ ਜੀ ਗੁਰਦਾਸਪੁਰ ਵੱਲੋਂ ਆ ਰਿਹਾ ਸੀ ਤੇ ਇੱਧਰ ਅੱਗੇ ਜਾ ਰਿਹਾ ਸੀ ਮੈਂ ਆਪਣੀ ਭੈਣ ਨੂੰ। ਪਿੱਛੋਂ ਗੱਡੀ ਸਵਿਫਟ ਆਈ ਹੈ। ਸਵਿਫਟ ਗੱਡੀ ਵਾਲਿਆਂ ਨੇ ਨਾ ਇੱਥੋਂ ਲਾਗੋਂ ਹੀ ਮੈਨੂੰ ਲਾਈਟਾਂ ਜਿਹੀਆਂ ਦੋ ਕੁ ਵਾਰੀ ਮਾਰੀਆਂ। ਮੈਂ ਸੋਚਿਆ ਕਿ ਸਾਈਡ ਦੇ ਨੇ, ਮੈਂ ਸਾਈਡ ਦੇ ਦਿੱਤੀ। ਇੱਥੇ ਮੋੜ ਤੇ ਆਣ ਕੇ ਨਾ ਨਾਲ ਹੀ ਉਹਨਾਂ ਮੈਨੂੰ ਹੌਲੀ ਜਿਹੀ ਕਰਕੇ ਗੱਡੀ ਦੇ ਨਾਲ ਹੀ ਅੱਗੇ ਰੋਕਤੀ। ਇੱਕ ਬੰਦਾ ਪਿੱਛੋਂ ਉਤਰਿਆ ਪਤਲਾ ਜਿਹਾ, ਉਹਦੇ ਕੋਲ ਜਦੋਂ ਮੈਨੂੰ ਸ਼ੀਸ਼ਾ ਖੜਕਾਇਆ, ਮੈਂ ਸ਼ੀਸ਼ਾ ਖੋਲ੍ਹਿਆ, ਉਹਨੇ ਵੈਪਨ ਵਿਖਾਇਆ, ਕਹਿੰਦਾ ਬਾਹਰ ਆ। ਮੈਂ ਬਾਹਰ ਆਇਆ, ਉਹਨੇ ਜਿਹਨੂੰ ਦੂਜਾ ਬੰਦਾ ਗੱਡੀ ਚੋਂ ਇੱਕ ਹੋਰ ਆ ਗਿਆ, ਉਹ ਮੇਰੀ ਗੱਡੀ ਦੇ ਸਟੀਅਰਿੰਗ 'ਚ ਬਹਿ ਗਿਆ। ਆਪਣੀ ਗੱਡੀ ਉਹਨਾਂ ਦੀ ਨਾਲ ਹੀ ਫੇਰ ਪਛਾਣ ਨੂੰ ਮੁੜੀ ਤੇ ਮੇਰੀ ਗੱਡੀ ਵੀ ਮੋੜ ਲਈ। ਤੇ ਮੈਂ ਕੀ ਗੱਲ ਹੈ ਵੀਰ, ਕੀ ਚੱਕਰ? ਕੋਈ ਗੱਲ ਨਹੀਂ ਉਹਨਾਂ ਦੱਸੀ। ਕਹਿੰਦਾ ਦਸੀਏ ਤੈਨੂੰ। ਜਦੋਂ ਇੰਨੀ ਗੱਲ ਹੋਈ, ਮੈਂ ਚੁੱਪ ਕਰਕੇ ਪਿੱਛੇ ਹਟ ਗਿਆ। ਉਹ ਵੀ ਦੌੜ ਕੇ ਗੱਡੀ 'ਚ ਬਹਿ ਕੇ ਤੇ ਐਨ ਚਲੇ।
ਇਹ ਹੈ ਅਮਰੀਕ ਸਿੰਘ ਸਨ of ਵਸਨ ਸਿੰਘ ਆ, ਜੱਟ ਵਾਸੀ ਭੁੰਬਲੀ, ਹਾਲ ਇੱਥੇ ਰਹਿੰਦਾ ਇੰਪਰੂਵਮੈਂਟ ਟਰਸਟ ਗੁਰਦਾਸਪੁਰ। ਇਹ ਬੰਦਾ ਜਿਹੜਾ ਵਾ ਮਤਲਬ ਠੇਕੇਦਾਰੀ ਦਾ ਕੰਮ ਕਰਦਾ ਵਾ, ਬਿਲਡਿੰਗਾਂ ਬੁਲਡਿੰਗਾਂ ਬਣਾਉਂਦਾ, ਤੇ ਰਾਤੀ ਇਹਦੇ ਕੋਲ ਜੈਟਾ ਗੱਡੀ ਵੋਕਸਵੈਗਨ ਦੀ, ਤੇ ਉਹਦੇ ਤੇ ਇਹ ਆ ਰਿਹਾ ਸੀ। ਇਹਦਾ ਸਾਂਢੂ ਰਹਿੰਦਾ ਵਾ ਅਗਵਾਨ ਪਿੰਡ ਡੇਰੇ ਬਾਬੇ ਨਾਨਕ ਲਾਗੇ, ਉਹਨੂੰ ਮਿਲਣ ਵਾਸਤੇ। ਤੇ ਜਦੋਂ ਇੱਥੇ ਆਪਣਾ ਕਲਾਨੌਰ ਦਾ ਰਕਬਾ ਸ਼ੁਰੂ ਹੁੰਦਾ ਵਾ, ਕੋਟਲਾ ਮੁਗਲਾਂ ਨੂੰ ਮੋੜ ਮੁੜਦਾ ਵਾ, ਉੱਥੇ ਮਗਰੋਂ ਇੱਕ ਸਵਿਫਟ ਗੱਡੀ ਆਈ ਹੈ ਵਾਈਟ ਕਲਰ ਦੀ, ਤੇ ਉਹਦੇ 'ਚ ਤਿੰਨ ਨੌਜਵਾਨ ਸੀ ਜਿਹੜੇ ਉਹਨਾਂ ਨੇ ਗੱਡੀ ਗਾੜੀ ਲਾ ਕੇ ਇਹਦੀ ਗੱਡੀ ਰੋਕ ਲਈ ਹੈ। ਇੱਕ ਜਣਾ ਵਿੱਚੋਂ ਉਤਰਿਆ ਵਾ ਤੇ ਉਹਨੇ ਜਿਹੜਾ ਇਹਨੂੰ ਕਿਹਾ ਵੀ ਥੱਲੇ ਉਤਰ, ਤੂੰ ਸਾਨੂੰ ਸਾਈਡ ਮਾਰ ਆਇਆ। ਤੇ ਜਦੋਂ ਉਹ ਥੱਲੇ ਉਤਰਿਆ ਵਾ ਤੇ ਉਹ ਦੂਜਾ ਇੱਕ ਹੋਰ ਆ ਗਿਆ, ਉਹਦੀ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਤੇ ਗੱਡੀ ਮੋੜਨ ਡਿਆ ਪਿਆ। ਜਿਹੜਾ ਦੂਜਾ ਸੀਗਾ ਉਹਦੇ ਕੋਲ ਇੱਕ ਪਿਸਤੌਲ ਵੀ ਸੀਗਾ, ਉਹ ਗੱਡੀ ਮੋੜ ਕੇ ਵਾਪਸ ਵਿੱਚੇ ਬਹਿ ਗਏ। ਉਸੇ ਟਾਈਮ ਹੀ 1 ਮਿੰਟ ਦੇ ਵਿੱਚ ਵਿੱਚ ਹੀ ਗੱਡੀ ਉਹਨਾਂ ਟਰਨ ਕਰਕੇ ਆਪਣੀ ਸਵਿਫਟ ਵੀ ਗੁਰਦਾਸਪੁਰ ਨੂੰ ਲੈ ਗਏ ਤੇ ਜਿਹੜੀ ਗੱਡੀ ਖੋਹੀ ਹੋਈ ਹੈ ਜੈਟਾ ਗੱਡੀ, ਉਹ ਵੀ ਗੁਰਦਾਸਪੁਰ ਨੂੰ ਲੈ ਕੇ ਚਲੇ ਗਏ। ਨਹੀਂ ਨਹੀਂ, ਅੱਤਵਾਦੀ ਤੇ ਨਹੀਂ, ਇਹ ਮਤਲਬ ਚੋਰ ਟਾਈਪ ਬੰਦੇ ਲੱਗਦੇ ਆ। ਜਿਹੜਾ ਚੰਗੀ ਗੱਡੀ ਜੈਟਾ ਗੱਡੀ ਜਿਹੜੀ ਆ ਉਹ ਮਤਲਬ ਲੰਬੀ ਗੱਡੀ ਆ ਥੋੜੀ ਜੀ ਤੇ ਮਤਲਬ ਲਗਜ਼ਰੀ ਗੱਡੀ ਹੈ। ਆ ਮਦਈ ਦੇ ਦੱਸਣ ਮੁਤਾਬਕ 7:45 ਵਜੇ ਦੇ ਰਾਤ।
ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।